ਹਾਂਜੀ ਐਮਐਲਏ ਸਾਹਿਬ ਅੱਜ ਖੁਸ਼ੀ ਦਾ ਮਾਹੌਲ ਹੈ ਕਿੰਨਾ ਕੁ ਉਤਸ਼ਾਹ ਹੈ ਕਿ ਅਰਵਿੰਦ ਕੇਜੀਵਾਲ ਜੀ ਅੱਜ ਬਾਹਰ ਆ ਗਏ ਸਭ ਤੋਂ ਪਹਿਲਾਂ ਅਜਮਾਨ ਜੋ ਸੁਪਰੀਮ ਕੋਰਟ ਦਾ ਦਿਲਾ ਧੰਨਵਾਦ ਹੈ ਕਿ ਜਿਨ੍ਹਾਂ ਨੇ ਅੱਜ ਦੇਸ਼ ਦੇ ਲੋਕਾਂ ਨੂੰ ਦੱਸਤਾ ਕਿ ਜਿਹੜਾ ਸੰਧਾਨ ਉਹ ਜਿੱਤੋਂ ਦੀ ਹਮੇਸ਼ਾ ਤੇ ਤਾਨਾशाही ਸਰਕਾਰ ਦੇ ਮੂੰਹ ਤੇ ਚਪੇੜ ਵੱਜੀ ਹੈ ਇੱਕ ਮੋਦੀ ਸਰਕਾਰ ਦੇ ਉਹ ਤਾਂ ਬਹੁਤ ਵੱਡੀ ਚਪੇੜ ਵੱਜੀ ਹੈ ਕਿ ਈਡੀ ਔਰ ਈਡੀ ਨੂੰ ਵਰਤ ਵਰਤੋ ਕਰਕੇ ਵੀਰਸ ਨੂੰ ਵਰਤੋ ਕਰਕੇ ਨੇ ਉਹਦੇ ਨਾਲ ਸਾਡੇ ਇਹ ਜਿਹੇ ਲੋਕਾਂ ਨੂੰ ਪੇਸ਼ਾਨ ਕੀਤਾ ਹੈ ਸਾਡੇ ਪਾਰਟੀ ਦੇ ਸੁਪਰੀਮ ਮਾਰਵਨ ਕੇਜਰੀਵਾਲ ਜਿਹੜੇ ਸਾਡੇ ਪਿਤਾ ਸਮਾਨ ਜਦੋਂ ਦੇ 7 ਮਹੀਨੇ ਤੋਂ ਕਰੀਬ ਉਹਨਾਂ ਨੂੰ ਅੰਦਰ ਹੋ ਗਏ ਤੇ ਸਾਨੂੰ ਇਸ ਤਰ੍ਹਾਂ ਲੱਗਦਾ ਜਦੋਂ ਅਸੀਂ ਜਾਂਦੇ ਸੀ ਕਿਸੇ ਵੀ ਸਟੇਟ ਦੇ ਵਿੱਚ ਪ੍ਰਚਾਰ ਕਰਦੇ ਸੀ ਆਪਣੇ ਪੰਜਾਬ ਘੁੰਮਦੇ ਸੀ ਹਰਿਆਣਾ ਘੁੰਮਦੇ ਸੀ ਤੇ ਤੁਹਾਡਾ ਪਿਤਾ ਤੋਂ ਮਾਪੇ ਤੋਂ ਬਿਨਾਂ ਅਸੀਂ ਉਮਰੇ ਹੋਏ ਤਾਂ ਇਸ ਤਰ੍ਹਾਂ ਲੱਗਦਾ ਸੀ ਮਹਿਸੂਸ ਹੁੰਦਾ ਸੀ ਕਿ ਸਾਨੂੰ ਦਾ ਸਾਨੀ ਸਰਕਾਰ ਨਾਲ ਸਹੀ ਸਰਕਾਰ ਨੇ ਸਾਡੇ ਦੇ ਜਿਲੋਂ ਕੀਤਾ ਹੋਇਆ ਆਮ ਆਦਮੀ ਪਾਰਟੀ ਨੇ ਬਹੁਤ ਵੱਡਾ ਜਲੂਸ ਦਾ ਕੈਰ ਕੀਤਾ। ਜੋ ਅੱਜ ਬਹੁਤ ਜਿਲੋਂ ਮਾਨਯੋਗ ਸੁਪਰੀਪੁਰ ਧੰਨਵਾਦ ਹੈ ਜਿਨ੍ਹਾਂ ਨੇ ਅਰਵਿੰਦ ਕੇਜੀ ਵਾਲੀ ਨੂੰ ਜ਼ਮਾਨ ਦਿੱਤੀ। ਔਰ ਸਾਡੇ ਪੰਜਾਬ ਦੇ ਵਿੱਚ ਵੀ ਪੂਰੇ ਥੇਹ ਦੇ ਵਿੱਚ ਬਹੁਤ ਖੁਸ਼ੀਆਂ ਮਨਾਈਆਂ ਜਾ ਰਹੀਆਂ ਆਮ ਆਦਮੀ ਪਾਰਟੀ ਦਾ ਹਰ ਵਲੰਟੀਅਰ ਹਰ ਸੇਵਾਦਾਰ ਅੱਜ ਭੰਗੜੇ ਪਾ ਰਿਹਾ ਢੋਲ ਵਜਾ ਰਿਹਾ ਤੇ ਸਾਡੇ ਹਲਕਾ ਸਾਨੇਵਾਲ ਦੇ ਵਿੱਚ ਵੀ ਅੱਜ ਜਿੱਥੋਂ ਲੱਡੂਆਂ ਦਾ ਫੋੜਿਆਂ ਦਾ ਚਾਹ ਦਾ ਦੁਪਹਿਰ ਦਾ ਲੰਗਰ ਚੱਲਿਆ ਜਿਸ ਜਿਹੜੇ ਦਾ ਪਤਾ ਲੱਗਾ ਵਰਕਰ ਸਹਿਮਾਨਾਂ ਨੂੰ ਤੇ ਸਾਡੇ ਮਾਰਟ ਸਪਰੀ ਮਾਰਟ ਦੇ ਪਿੱਛੇ ਦੀ ਵਾਲ ਦੀਵਾਰ ਆ ਗਈ ਤੇ ਢੋਲ ਵਜਾਏ ਜਾ ਰਿਹਾ ਤੁਸੀਂ ਦੇਖ ਹੀ ਲਿਆ ਕਿ ਟੂ ਵੱਡੇ ਜਾ ਰਹੇ ਥੋੜੇ ਵੱਡੇ ਜਾ ਰਹੇ ਹੈ ਉਹ ਇਸੇ ਤਰ੍ਹਾਂ ਸਾਨੂੰ ਅੱਜ ਬਹੁਤ ਜ਼ਿਆਦਾ ਖੁਸ਼ੀ ਐਮਐਲਏ ਸਾਹਿਬ ਕੀ ਲੱਗਦਾ ਵੈ ਕਿ ਇਸ ਚੀਜ਼ ਦੇ ਨਾਲ ਹਰਿਆਣਾ ਦੇ ਜਿ ਕੋਈ ਚੋਣਵੀ ਮਾਹੌਲ ਉੱਥੇ ਵੀ ਚੱਲ ਰਿਹਾ ਵੈ ਇਸ ਨਾਲ ਬਲ ਮਿਲੂਗਾ ਹਰਿਆਣਾ ਦਾ ਪੁੱਤਰ ਐਰਮਿਤ ਕੇਰਿਵਾਲ ਜੀ ਤੋ ਅੱਜ ਹਰਿਆਣਾ ਦੇ ਲੋਕਾਂ ਲਈ ਮੈਂ ਕਹਾਂਗਾ ਤੋਆਵਾਂ ਜਿਹੜੀਆਂ ਹੋਈਆਂ ਜੋ ਅੱਜ ਸੁਪਰੀਮ ਕੋਰਟ ਬਾਹਰ ਜੋ ਸੁਪਰੀਮ ਕੋਰਟ ਨੇ ਜਮਾਲ ਦਿੱਤੀ ਆ ਤੇ ਹਰਿਆਣਾ ਦੇ ਵਿੱਚ 90 ਦੀਆਂ 90 ਸੀਟਾਂ ਤੇ ਸਾਡੀ ਪਾਰਟੀ ਲੜਾਈ ਲੜ ਰਹੀ ਹੈ ਸੋ ਬਹੁਤ ਵੱਡੀ ਜਿੱਤ ਸਰਕਾਰ ਬਣਦੀ ਹੈ ਕਿਉਂਕਿ ਦਿੱਲੀ ਦੇ ਵਿੱਚ ਆਮ ਆਦਮੀ ਪਾਰਟੀ ਸਰਕਾਰ ਦਿੱਲੀ ਦੀ ਸਰਕਾਰ ਨੂੰ ਆਮ ਆਦਮੀ ਪਾਰਟੀ ਦੇ ਕੰਮਾਂ ਨੂੰ ਦੇਖਦੇ ਪੰਜਾਬ ਸਰਕਾਰ ਬਣੀ ਤੇ ਦਿੱਲੀ ਔਰ ਪੰਜਾਬ ਦੇ ਕੰਮਾਂ ਨੂੰ ਦੇਖਦੇ ਵਿਚਕਾਰ ਸੈਂਟਰ ਤੇ ਹਰਿਆਣਾ ਸੋ ਹਰਿਆਣਾ ਤੇ ਹਰਿਆਣਾ ਦੇ ਲੋਕ ਵੀ ਬਦਲਾਵ ਚਾਹੁੰਦੇ ਆ ਉਹਨਾਂ ਨੇ ਬੀਜੇਪੀ ਦੀ ਸਰਕਾਰ ਦੇਖ ਲਈ ਟਟਾਲੀਆਂ ਦੀ ਦੇਖ ਲਈ ਕਾਂਗਰਸ ਦੀ ਦੇਖ ਲਈ ਤੇ ਹੁਣ ਮਾਣ ਆ ਮੈਂ ਉਹਨਾਂ ਕੋ ਹਮਕਿਆਂ ਕੱਲ ਵੀ ਉੱਥੇ ਜਾ ਕੇ ਆਇਆ ਪਹਿਲਾਂ ਵੀ ਹਰਿਆਣਾ ਜਾ ਕੇ ਆਏ ਆ ਤੇ ਹਰਿਆਣੇ ਦੇ ਲੋਕ ਕਹਿੰਦੇ ਆ ਕਿ ਹੁਣ ਅਸੀਂ ਆਮ ਆਦਮੀ ਪਾਰਟੀ ਸਰਕਾਰ ਬਣਾਵਾਂਗੇ ਤਾਂ ਜੋ ਬੱਚਿਆਂ ਨੂੰ ਸਿੱਖਿਆ ਮਿਲ ਸਕੇ ਰੁਜ਼ਗਾਰ ਮਿਲ ਸਕੇ ਬਿਜਲੀ ਦੀਆਂ ਸਿਹਤ ਸਵਾਵਾ ਬਿਜਲੀ ਸਭ ਸਾਨੂੰ ਜਿਵੇਂ ਦਿੱਲੀ ਔਰ ਪੰਜਾਬ ਚ ਮੁਫਤ ਸਾਨੂੰ ਬਿਜਲੀ ਮਿਲਦੀ ਹੈ ਉਸੇ ਤਰ੍ਹਾਂ ਅਸੀਂ ਹਰਿਆਣੇ ਦੇ ਲੋਕ ਵੀ ਚਾਹੁੰਦੇ ਆ ਜੋ ਜਿਵੇਂ ਨਹਿਰੀ ਪਾਣੀ ਪਿੰਡਾਂ ਦੇ ਵਿੱਚ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਜੀ ਤੋਂ ਪੰਜਾਬ ਦੇ ਲੋਕ ਖੁਸ਼ ਹੈ ਤੇ ਹਰਿਆਣੇ ਦਾ ਤਕਰੀਬਨ ਪੰਜਾਬ ਦਾ ਹਿੱਸਾ ਸੀ ਸਾਰਾ ਤੇ ਉਹ ਵੀ ਇਸੇ ਤਰ੍ਹਾਂ ਚਾਹੁੰਦੇ ਕਿ ਜਿਵੇਂ ਪੰਜਾਬ ਦੇ ਕਿਸਾਨ ਖੁਸ਼ ਹੈ ਅਸੀਂ ਵੀ ਆਮ ਆਦਮੀ ਪਾਰਟੀ ਸਰਕਾਰ ਬਣਾ ਕੇ ਅਸੀਂ ਵੀ ਖੁਸ਼ੀਆਂ ਪ੍ਰਾਪਤ ਕਰੀਏ ਗਰੀਬ ਤੋਂ ਲੈ ਕੇ ਅਮੀਰ ਤੱਕ ਹਰ ਬੰਦਾ ਇਸ ਅਰਵਿੰਦ ਕੇਜਰੀਵਾਲ ਜੀ ਨੂੰ ਪਿਆਰ ਕਰਦਾ ਆਮ ਆਦਮੀ ਪਾਰਟੀ ਨੂੰ ਪਿਆਰ ਕਰਦਾ ਤੇ 100% ਪਰਮਾਤਮਾ ਤੇ ਵੀ ਵਿਸ਼ਵਾਸ ਹੈ ਕਿਉਂਕਿ ਸਤਿਗੁਰੂ ਹਣੇ ਸਾਹ ਜਮਾਨਿਆਂ ਨਾਲ ਇਮਾਨਦਾਰ ਬੰਦਿਆਂ ਨਾਲ ਚੱਲਦਾ ਹੁੰਦਾ ਤੇ ਅੱਜ ਅਰਵਿੰਦ ਕੇਜਰੀਵਾਲ ਜੀ ਇਸ ਦਾ ਭਲਾ ਚਾਹੁੰਦੇ ਆ ਤੇ ਅਰਵਿੰਦ ਕੇਜਰੀਵਾਲ ਜੀ ਹਰਿਆਣੇ ਦੇ ਵੀ ਸਰਦਾਰ ਨੇ ਠੀਕ ਹੈ ਜੀ